ਸੋ ਗਰਮੀ ਜਿਹੜੀ ਹੈ ਲਗਾਤਾਰ ਵੱਟ ਕੱਢਦੀ ਨਜ਼ਰ ਆ ਰਹੀ ਹੈ। ਅਪ੍ਰੈਲ ਦੇ ਮਹੀਨੇ ਦੇ ਵਿੱਚ ਤਾਪਮਾਨ ਬਿਆਲੀ ਡਿਗਰੀ ਨੂੰ ਪਾਰ ਕਰਦਾ ਨਜ਼ਰ ਆਇਆ ਹੈ। ਬੀਤੇ ਦਿਨ ਯਾਨੀ ਕਿ ਸੋਮਵਾਰ ਨੂੰ ਪੰਜਾਬ ਅਤੇ ਹਰਿਆਣਾ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਬਿਆਲੀ ਡਿਗਰੀ ਤੋਂ ਵੀ ਵੱਧ ਹੋ ਗਿਆ ਸੀ, ਜਿਸ ਕਰਕੇ ਗਰਮੀ ਨੇ ਪੂਰੀ ਤਰ੍ਹਾਂ ਦੇ ਨਾਲ ਆਮ ਜਨਜੀਵਨ ਨੂੰ ਪ੍ਰਭਾਵਿਤ ਕੀਤਾ। ਜੇਕਰ ਅੱਜ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਅੱਜ ਦਾ ਤਾਪਮਾਨ ਵੀ ਬਹੁਤਾ ਜ਼ਿਆਦਾ ਨਹੀਂ ਡਿੱਗਿਆ, ਸੈਂਤੀ ਤੋਂ ਅਠੱਤੀ ਡਿਗਰੀ ਤੱਕ ਪੰਜਾਬ ਦਾ ਅੱਜ ਦਾ ਤਾਪਮਾਨ ਜੋ ਹੈ ਬਣਿਆ ਹੋਇਆ, ਜਿਸ ਕਰਕੇ ਲਗਾਤਾਰ ਜੋ ਹੈ ਚਿੰਤਾ ਸਤਾ ਰਹੀ ਹੈ ਗਰਮੀ ਨੂੰ ਲੈ ਕੇ, ਕਿਉਂਕਿ ਗਰਮੀ ਜਿਹੜੀ ਹੈ ਅਪ੍ਰੈਲ ਦੇ ਮਹੀਨੇ ਦੇ ਵਿੱਚ ਰਿਕਾਰਡ ਤੋੜਦੀ ਨਜ਼ਰ ਆ ਰਹੀ ਹੈ। ਅੱਗੇ ਜਾ ਕੇ ਕੀ ਕੀ ਹੋਵੇਗਾ, ਇਸ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਰ ਇਸੇ ਵਿਚਾਲੇ ਇੱਕ ਰਾਹਤ ਭਰੀ ਖਬਰ ਹੈ, ਕਿਉਂਕਿ ਮੌਸਮ ਵਿਭਾਗ ਨੇ ਇੱਕ ਹਲਕਾ ਜਿਹਾ ਅਲਰਟ ਜਾਰੀ ਕੀਤਾ ਹੈ। ਅਲਰਟ ਜੋ ਹੈ ਮੀਂਹ ਨੂੰ ਲੈ ਕੇ ਹੈ, ਕਿਉਂਕਿ ਬੀਤੀ ਸ਼ਾਮ ਮੌਸਮ ਨੇ ਇੱਕਦਮ ਕਰਵਟ ਲਈ ਸੀ, ਜਿਸ ਕਰਕੇ ਅੱਜ ਯਾਨੀ ਕਿ ਮੰਗਲਵਾਰ ਨੂੰ ਦਿਨ ਭਰ ਠੰਡੀਆਂ ਹਵਾਵਾਂ ਦੀ ਦਸਤਕ ਹੋਈ, ਜਿਸ ਮਗਰੋਂ ਸ਼ਾਮ ਢਲਦੀ ਤੋਂ ਬਾਅਦ ਜੋ ਹੈ ਇੱਕਦਮ ਕੀ ਮੌਸਮ ਆਪਣਾ ਮਿਜਾਜ਼ ਬਦਲ ਸਕਦਾ ਹੈ ਤੇ ਦਸ ਅਪ੍ਰੈਲ ਨੂੰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹਲਕੀ ਕਿਣਮਿਣ ਹੋਵੇਗੀ, ਜਿਸ ਕਰਕੇ ਮੌਸਮ ਬਿਲਕੁਲ ਠੰਡਾ ਹੋ ਜਾਵੇਗਾ। ਆਲਮ ਇਹ ਹੈ ਕਿ ਅਪ੍ਰੈਲ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਹੀ ਗਰਮੀ ਨੇ ਲੋਕਾਂ ਦੇ ਵੱਟ ਕਢਾ ਦਿੱਤੇ। ਸੋਮਵਾਰ ਨੂੰ ਪੰਜਾਬ ਅਤੇ ਹਰਿਆਣਾ ਦੇ ਸ਼ਹਿਰਾਂ ਦੇ ਵਿੱਚ ਤਾਪਮਾਨ ਜੋ ਹੈ ਬਿਆਲੀ ਡਿਗਰੀ ਸੈਲਸੀਅਸ ਤੇ ਪਹੁੰਚ ਜਾਂਦਾ ਹੈ। ਮੌਸਮ ਵਿਭਾਗ ਨੇ ਦੋਵਾਂ ਸੂਬਿਆਂ ਦੇ ਵਿੱਚ ਅੱਠ ਅਤੇ ਨੌਂ ਅਪ੍ਰੈਲ ਨੂੰ ਅੱਤ ਦੀ ਗਰਮੀ ਪੈਣ ਦੇ ਸਬੰਧ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ। ਵਿਭਾਗ ਨੇ ਨਾਲ ਹੀ ਦਸ ਅਪ੍ਰੈਲ ਨੂੰ ਪੱਛਮੀ ਗੜਬੜੀ ਦੇ ਚੱਲਦਿਆਂ ਕਈ ਥਾਈਂ ਕਿਣਮਿਣ ਹੋਣ ਦੀ ਵੀ ਅਤੇ ਬਿਜਲੀ ਲਿਸ਼ਕਣ ਦੀ ਵੀ ਪੇਸ਼ਨਗੋਈ ਕੀਤੀ ਹੈ। ਮੌਸਮ ਵਿਭਾਗ ਦੀ ਰਿਪੋਰਟ ਦੇ ਮੁਤਾਬਿਕ ਬਠਿੰਡਾ ਏਅਰਪੋਰਟ ਨੇੜਲਾ ਇਲਾਕਾ ਸਭ ਤੋਂ ਗਰਮ ਰਿਹਾ, ਜਿੱਥੇ ਵੱਧ ਤੋਂ ਵੱਧ ਤਾਪਮਾਨ ਇਕਤਾਲੀ ਪੁਆਇੰਟ ਨੌਂ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ, ਜੋ ਕਿ ਆਮ ਦੇ ਨਾਲੋਂ ਅੱਠ ਪੁਆਇੰਟ ਦੋ ਡਿਗਰੀ ਸੈਲਸੀਅਸ ਵੱਧ ਸੀ। ਇਸੇ ਤਰ੍ਹਾਂ ਹਰਿਆਣਾ ਦਾ ਰੋਹਤਕ ਸ਼ਹਿਰ ਸਭ ਤੋਂ ਗਰਮ ਰਿਹਾ, ਜਿੱਥੇ ਤਾਪਮਾਨ ਬਿਆਲੀ ਪੁਆਇੰਟ ਇੱਕ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਇਹ ਆਮ ਦੇ ਨਾਲੋਂ ਛੇ ਪੁਆਇੰਟ ਛੇ ਡਿਗਰੀ ਵੱਧ ਸੀ। ਪੰਜਾਬ ਦੇ ਵਿੱਚ ਗਰਮੀ ਵਧਣ ਦੇ ਨਾਲ ਨਾਲ ਲੋਕਾਂ ਦੀਆਂ ਸਮੱਸਿਆਵਾਂ ਵੱਧ ਗਈਆਂ ਤੇ ਬਿਜਲੀ ਦੀ ਮੰਗ ਵੀ ਤੇਜ਼ੀ ਦੇ ਨਾਲ ਵੱਧ ਰਹੀ ਹੈ। ਮੌਸਮ ਵਿਭਾਗ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਜੋ ਹੈ ਸੈਂਤੀ ਪੁਆਇੰਟ ਛੇ ਡਿਗਰੀ ਸੈਲਸੀਅਸ, ਅੰਮ੍ਰਿਤਸਰ ਦੇ ਵਿੱਚ ਸੈਂਤੀ ਡਿਗਰੀ ਤੇ ਲੁਧਿਆਣਾ ਦੇ ਵਿੱਚ ਉਨਤਾਲੀ ਪੁਆਇੰਟ ਦੋ ਡਿਗਰੀ, ਪਟਿਆਲਾ ਦੇ ਵਿੱਚ ਅਠੱਤੀ ਪੁਆਇੰਟ ਛੇ, ਪਠਾਨਕੋਟ ਦੇ ਵਿੱਚ ਸੈਂਤੀ, ਬਠਿੰਡਾ 'ਚ ਚਾਲੀ, ਫਰੀਦਕੋਟ ਦੇ ਵਿੱਚ ਉਨਤਾਲੀ ਪੁਆਇੰਟ ਪੰਜ, ਗੁਰਦਾਸਪੁਰ ਦੇ ਵਿੱਚ ਪੈਂਤੀ ਪੁਆਇੰਟ ਪੰਜ, ਨਵਾਂ ਸ਼ਹਿਰ ਦੇ ਵਿੱਚ ਪੈਂਤੀ ਪੁਆਇੰਟ ਅੱਠ, ਫਤਿਹਗੜ੍ਹ ਸਾਹਿਬ ਦੇ ਵਿੱਚ ਸੈਂਤੀ ਪੁਆਇੰਟ ਇੱਕ, ਫਿਰੋਜ਼ਪੁਰ ਦੇ ਵਿੱਚ ਅਠੱਤੀ, ਹੁਸ਼ਿਆਰਪੁਰ ਦੇ ਵਿੱਚ ਪੈਂਤੀ ਪੁਆਇੰਟ ਨੌਂ, ਜਲੰਧਰ ਦੇ ਵਿੱਚ ਸੈਂਤੀ ਪੁਆਇੰਟ ਤਿੰਨ ਤੇ ਨਾਲ ਹੀ ਮੋਗਾ ਦੇ ਵਿੱਚ ਸੈਂਤੀ ਪੁਆਇੰਟ ਦੋ ਇੱਕ। ਉੱਥੇ ਜੇਕਰ ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ ਦੇ ਵਿੱਚ ਛੱਤੀ ਪੁਆਇੰਟ ਚਾਰ ਅਤੇ ਰੋਪੜ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਪੈਂਤੀ ਪੁਆਇੰਟ ਚਾਰ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ।
ਸੋ ਗਰਮੀ ਜਿਹੜੀ ਹੈ ਲਗਾਤਾਰ ਵੱਟ ਕੱਢਦੀ ਨਜ਼ਰ ਆ ਰਹੀ ਹੈ। ਅਪ੍ਰੈਲ ਦੇ ਮਹੀਨੇ ਦੇ ਵਿੱਚ ਤਾਪਮਾਨ ਬਿਆਲੀ ਡਿਗਰੀ ਨੂੰ ਪਾਰ ਕਰਦਾ ਨਜ਼ਰ ਆਇਆ ਹੈ। ਬੀਤੇ ਦਿਨ ਯਾਨੀ ਕਿ ਸੋਮਵਾਰ ਨੂੰ ਪੰਜਾਬ ਅਤੇ ਹਰਿਆਣਾ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਬਿਆਲੀ ਡਿਗਰੀ ਤੋਂ ਵੀ ਵੱਧ ਹੋ ਗਿਆ ਸੀ, ਜਿਸ ਕਰਕੇ ਗਰਮੀ ਨੇ ਪੂਰੀ ਤਰ੍ਹਾਂ ਦੇ ਨਾਲ ਆਮ ਜਨਜੀਵਨ ਨੂੰ ਪ੍ਰਭਾਵਿਤ ਕੀਤਾ। ਜੇਕਰ ਅੱਜ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਅੱਜ ਦਾ ਤਾਪਮਾਨ ਵੀ ਬਹੁਤਾ ਜ਼ਿਆਦਾ ਨਹੀਂ ਡਿੱਗਿਆ, ਸੈਂਤੀ ਤੋਂ ਅਠੱਤੀ ਡਿਗਰੀ ਤੱਕ ਪੰਜਾਬ ਦਾ ਅੱਜ ਦਾ ਤਾਪਮਾਨ ਜੋ ਹੈ ਬਣਿਆ ਹੋਇਆ, ਜਿਸ ਕਰਕੇ ਲਗਾਤਾਰ ਜੋ ਹੈ ਚਿੰਤਾ ਸਤਾ ਰਹੀ ਹੈ ਗਰਮੀ ਨੂੰ ਲੈ ਕੇ, ਕਿਉਂਕਿ ਗਰਮੀ ਜਿਹੜੀ ਹੈ ਅਪ੍ਰੈਲ ਦੇ ਮਹੀਨੇ ਦੇ ਵਿੱਚ ਰਿਕਾਰਡ ਤੋੜਦੀ ਨਜ਼ਰ ਆ ਰਹੀ ਹੈ। ਅੱਗੇ ਜਾ ਕੇ ਕੀ ਕੀ ਹੋਵੇਗਾ ਇਸ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਰ ਇਸੇ ਵਿਚਾਲੇ ਇੱਕ ਰਾਹਤ ਭਰੀ ਖਬਰ ਹੈ, ਕਿਉਂਕਿ ਮੌਸਮ ਵਿਭਾਗ ਨੇ ਇੱਕ ਹਲਕਾ ਜਿਹਾ ਅਲਰਟ ਜਾਰੀ ਕੀਤਾ ਹੈ। ਅਲਰਟ ਜੋ ਹੈ ਮੀਂਹ ਨੂੰ ਲੈ ਕੇ ਹੈ, ਕਿਉਂਕਿ ਬੀਤੀ ਸ਼ਾਮ ਮੌਸਮ ਨੇ ਇੱਕਦਮ ਕਰਵਟ ਲਈ ਸੀ, ਜਿਸ ਕਰਕੇ ਅੱਜ ਯਾਨੀ ਕਿ ਮੰਗਲਵਾਰ ਨੂੰ ਦਿਨ ਭਰ ਠੰਡੀਆਂ ਹਵਾਵਾਂ ਦੀ ਦਸਤਕ ਹੋਈ, ਜਿਸ ਮਗਰੋਂ ਸ਼ਾਮ ਢਲਦੀ ਤੋਂ ਬਾਅਦ ਜੋ ਹੈ ਇੱਕਦਮ ਕੀ ਮੌਸਮ ਆਪਣਾ ਮਿਜਾਜ਼ ਬਦਲ ਸਕਦਾ ਹੈ ਤੇ ਦਸ ਅਪ੍ਰੈਲ ਨੂੰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹਲਕੀ ਕਿਣਮਿਣ ਹੋਵੇਗੀ, ਜਿਸ ਕਰਕੇ ਮੌਸਮ ਬਿਲਕੁਲ ਠੰਡਾ ਹੋ ਜਾਵੇਗਾ। ਆਲਮ ਇਹ ਹੈ ਕਿ ਅਪ੍ਰੈਲ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਹੀ ਗਰਮੀ ਨੇ ਲੋਕਾਂ ਦੇ ਵੱਟ ਕਢਾ ਦਿੱਤੇ। ਸੋਮਵਾਰ ਨੂੰ ਪੰਜਾਬ ਅਤੇ ਹਰਿਆਣਾ ਦੇ ਸ਼ਹਿਰਾਂ ਦੇ ਵਿੱਚ ਤਾਪਮਾਨ ਜੋ ਹੈ ਬਿਆਲੀ ਡਿਗਰੀ ਸੈਲਸੀਅਸ ਤੇ ਪਹੁੰਚ ਜਾਂਦਾ ਹੈ। ਮੌਸਮ ਵਿਭਾਗ ਨੇ ਦੋਵਾਂ ਸੂਬਿਆਂ ਦੇ ਵਿੱਚ ਅੱਠ ਅਤੇ ਨੌਂ ਅਪ੍ਰੈਲ ਨੂੰ ਅੱਤ ਦੀ ਗਰਮੀ ਪੈਣ ਦੇ ਸਬੰਧ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ। ਵਿਭਾਗ ਨੇ ਨਾਲ ਹੀ ਦਸ ਅਪ੍ਰੈਲ ਨੂੰ ਪੱਛਮੀ ਗੜਬੜੀ ਦੇ ਚੱਲਦਿਆਂ ਕਈ ਥਾਈਂ ਕਿਣਮਿਣ ਹੋਣ ਦੀ ਵੀ ਅਤੇ ਬਿਜਲੀ ਲਿਸ਼ਕਣ ਦੀ ਵੀ ਪੇਸ਼ਨਗੋਈ ਕੀਤੀ ਹੈ। ਮੌਸਮ ਵਿਭਾਗ ਦੀ ਰਿਪੋਰਟ ਦੇ ਮੁਤਾਬਿਕ ਬਠਿੰਡਾ ਏਅਰਪੋਰਟ ਨੇੜਲਾ ਇਲਾਕਾ ਸਭ ਤੋਂ ਗਰਮ ਰਿਹਾ, ਜਿੱਥੇ ਵੱਧ ਤੋਂ ਵੱਧ ਤਾਪਮਾਨ ਇਕਤਾਲੀ ਪੁਆਇੰਟ ਨੌਂ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ, ਜੋ ਕਿ ਆਮ ਦੇ ਨਾਲੋਂ ਅੱਠ ਪੁਆਇੰਟ ਦੋ ਡਿਗਰੀ ਸੈਲਸੀਅਸ ਵੱਧ ਸੀ। ਇਸੇ ਤਰ੍ਹਾਂ ਹਰਿਆਣਾ ਦਾ ਰੋਹਤਕ ਸ਼ਹਿਰ ਸਭ ਤੋਂ ਗਰਮ ਰਿਹਾ, ਜਿੱਥੇ ਤਾਪਮਾਨ ਬਿਆਲੀ ਪੁਆਇੰਟ ਇੱਕ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਇਹ ਆਮ ਦੇ ਨਾਲੋਂ ਛੇ ਪੁਆਇੰਟ ਛੇ ਡਿਗਰੀ ਵੱਧ ਸੀ। ਪੰਜਾਬ ਦੇ ਵਿੱਚ ਗਰਮੀ ਵਧਣ ਦੇ ਨਾਲ ਨਾਲ ਲੋਕਾਂ ਦੀਆਂ ਸਮੱਸਿਆਵਾਂ ਵੱਧ ਗਈਆਂ ਤੇ ਬਿਜਲੀ ਦੀ ਮੰਗ ਵੀ ਤੇਜ਼ੀ ਦੇ ਨਾਲ ਵੱਧ ਰਹੀ ਹੈ। ਮੌਸਮ ਵਿਭਾਗ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਜੋ ਹੈ ਸੈਂਤੀ ਪੁਆਇੰਟ ਛੇ ਡਿਗਰੀ ਸੈਲਸੀਅਸ, ਅੰਮ੍ਰਿਤਸਰ ਦੇ ਵਿੱਚ ਸੈਂਤੀ ਡਿਗਰੀ ਤੇ ਲੁਧਿਆਣਾ ਦੇ ਵਿੱਚ ਉਨਤਾਲੀ ਪੁਆਇੰਟ ਦੋ ਡਿਗਰੀ, ਪਟਿਆਲਾ ਦੇ ਵਿੱਚ ਅਠੱਤੀ ਪੁਆਇੰਟ ਛੇ, ਪਠਾਨਕੋਟ ਦੇ ਵਿੱਚ ਸੈਂਤੀ, ਬਠਿੰਡਾ 'ਚ ਚਾਲੀ, ਫਰੀਦਕੋਟ ਦੇ ਵਿੱਚ ਉਨਤਾਲੀ ਪੁਆਇੰਟ ਪੰਜ, ਗੁਰਦਾਸਪੁਰ ਦੇ ਵਿੱਚ ਪੈਂਤੀ ਪੁਆਇੰਟ ਪੰਜ, ਨਵਾਂ ਸ਼ਹਿਰ ਦੇ ਵਿੱਚ ਪੈਂਤੀ ਪੁਆਇੰਟ ਅੱਠ, ਫਤਿਹਗੜ੍ਹ ਸਾਹਿਬ ਦੇ ਵਿੱਚ ਸੈਂਤੀ ਪੁਆਇੰਟ ਇੱਕ, ਫਿਰੋਜ਼ਪੁਰ ਦੇ ਵਿੱਚ ਅਠੱਤੀ, ਹੁਸ਼ਿਆਰਪੁਰ ਦੇ ਵਿੱਚ ਪੈਂਤੀ ਪੁਆਇੰਟ ਨੌਂ, ਜਲੰਧਰ ਦੇ ਵਿੱਚ ਸੈਂਤੀ ਪੁਆਇੰਟ ਤਿੰਨ ਤੇ ਨਾਲ ਹੀ ਮੋਗਾ ਦੇ ਵਿੱਚ ਸੈਂਤੀ ਪੁਆਇੰਟ ਦੋ ਇੱਕ। ਉੱਥੇ ਜੇਕਰ ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ ਦੇ ਵਿੱਚ ਛੱਤੀ ਪੁਆਇੰਟ ਚਾਰ ਅਤੇ ਰੋਪੜ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਪੈਂਤੀ ਪੁਆਇੰਟ ਚਾਰ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ।